ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਅੱਖੀਂ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਅਤੇ ਫੌਜ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਿਆ ਹੈ, ਜਿਸ ਦਾ ਨਾਮ ਵਿਲੀਅਮ ਜੀ ਆਸਬੋਰਨ ਹੈ ਔਰ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਜੋ ਅੰਗਰੇਜ਼ ਲੇਖਕ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੇ ਮਹਿਲਾਂ ਵਿੱਚ ਰਿਹਾ। ਉਹਨਾਂ ਨੇ ਅੱਖੀਂ ਦੇਖਿਆ, ਉਹਨਾਂ ਦੇ ਕੰਮਕਾਰ ਵੇਖੇ, ਉਹਨਾਂ ਦਾ ਰਾਜ ਭਾਗ ਚਲਾਉਣ ਦਾ ਤਰੀਕਾ ਵੇਖਿਆ, ਫੌਜਾਂ ਵੇਖੀਆਂ, ਉਹਨਾਂ ਦੇ ਦਰਬਾਰ ਵੇਖੇ ਔਰ ਜੋ ਵੀ ਉਹਨਾਂ ਨੇ ਅੱਖੀਆਂ ਨਾਲ ਵੇਖਿਆ, ਉਹਨਾਂ ਨੇ ਡਾਇਰੀ ਵਿੱਚ ਲਿਖਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਕਿਤਾਬ ਲਿਖੀ ਮਹਾਰਾਜਾ ਰਣਜੀਤ ਸਿੰਘ ਬਾਰੇ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਹ ਅਧਿਆਇ ਸਿੱਖ ਰਾਜ ਦਾ ਮੁੱਢ ਅਤੇ ਵਿਕਾਸ, ਇਸ ਦਾ ਇੱਕ ਭਾਗ ਪਹਿਲਾਂ ਤੁਸੀਂ ਸੁਣ ਚੁੱਕੇ ਹੋ, ਅੱਜ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਸ਼ੁਰੂ ਕਰਦੇ ਹਾਂ। ਪੰਜਾਬ ਵਿੱਚ ਸਿੱਖਾਂ ਦੇ ਵਾਧੇ ਦਬਦਬੇ ਦੀਆਂ ਖੁਫੀਆ ਰਿਪੋਰਟਾਂ ਅਬਦਾਲੀ ਨੂੰ ਮਿਲੀਆਂ ਤਾਂ ਇਸ ਦਬਦਬੇ ਨੂੰ ਠੱਲ੍ਹ ਪਾਉਣ ਲਈ ਉਸਨੇ ਸਤਾਰਾਂ ਸੌ ਬਾਹਠ ਵਿੱਚ ਫਿਰ ਪੰਜਾਬ 'ਤੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਉਸਨੇ ਵੱਡੀ ਪੱਧਰ 'ਤੇ ਸਿੱਖਾਂ ਦਾ ਜਾਨੀ ਨੁਕਸਾਨ ਕੀਤਾ। ਸਿੰਧ ਦੇ ਪੂਰਬ ਵੱਲ ਦੇ ਆਪਣੇ ਇਲਾਕਿਆਂ ਦੀਆਂ ਹੱਦਾਂ ਦੀਆਂ ਸੁਰੱਖਿਆ ਮਜ਼ਬੂਤ ਕਰਕੇ ਉਹ ਫਿਰ ਕਾਬੁਲ ਪਰਤ ਗਿਆ। ਉਹ ਹਾਲੇ ਗਿਆ ਹੀ ਸੀ ਕਿ ਸਿੱਖ ਫਿਰ ਮੈਦਾਨ ਵਿੱਚ ਆ ਗਏ। ਉਹਨਾਂ ਨੇ ਸਰਹਿੰਦ 'ਤੇ ਹਮਲਾ ਕਰਕੇ ਅਬਦਾਲੀ ਦੁਆਰਾ ਨਿਯੁਕਤ ਕੀਤੇ ਸੂਬੇਦਾਰ ਨੂੰ ਕਤਲ ਕਰਕੇ ਸਰਹਿੰਦ 'ਤੇ ਕਬਜ਼ਾ ਕਰ ਲਿਆ। ਇਹ ਜੁਰਅਤ ਭਰੇ ਕੰਮ ਦੀ ਖਬਰ ਸੁਣ ਕੇ ਅਬਦਾਲੀ ਗੁੱਸੇ ਵਿੱਚ ਲੋਹਾ ਲਾਖਾ ਹੋ ਗਿਆ ਅਤੇ ਉਸਨੇ ਪੰਜਾਬ ਉੱਪਰ ਫਿਰ ਹੱਲਾ ਬੋਲ ਦਿੱਤਾ। ਉਹ ਇਸ ਭੁਲੇਖੇ ਵਿੱਚ ਸੀ ਕਿ ਉਹ ਸਿੱਖਾਂ ਨੂੰ ਖਿੰਡਾ ਦੇਵੇਗਾ, ਉਹਨਾਂ ਨੂੰ ਕੁਚਲ ਦੇਵੇਗਾ, ਪਰ ਉਸ ਦੇ ਇਰਾਦੇ ਕਾਮਯਾਬ ਨਾ ਹੋਏ। ਉਸ ਨੂੰ ਵੀ ਮਹਿਸੂਸ ਹੋ ਗਿਆ ਕਿ ਉਸ ਕੋਲ ਸਿੱਖ ਦਬਦਬੇ ਦੀ ਸਮੱਸਿਆ ਦਾ ਕੋਈ ਹੱਲ ਨਹੀਂ, ਕਿਉਂਕਿ ਹਰ ਵਾਰ ਉਸ ਦੇ ਮੁੜਦਿਆਂ ਹੀ ਉਹ ਇਕੱਠੇ ਹੋ ਕੇ ਮੈਦਾਨ ਵਿੱਚ ਆ ਉਤਰਦੇ ਹਨ ਅਤੇ ਦੁੱਗਣੀ ਸ਼ਕਤੀ ਨਾਲ ਸਰਗਰਮ ਹੋ ਜਾਂਦੇ ਹਨ। ਸਿੱਖਾਂ ਨੇ ਸਰਹਿੰਦ ਦੇ ਨਾਲ-ਨਾਲ ਲਾਹੌਰ ਸੂਬੇ 'ਤੇ ਵੀ ਕਬਜ਼ਾ ਕਰ ਲਿਆ। ਹੁਣ ਉਹ ਪੰਜਾਬ ਦੇ ਵੱਡੇ ਹਿੱਸੇ ਦੇ ਮਾਲਕ ਬਣ ਚੁੱਕੇ ਸਨ। ਸਿੱਖ ਆਗੂ ਅਤੇ ਸੈਨਿਕ ਧਾਰਮਿਕ ਅਤੇ ਸਵੈ ਸੇਵੀ ਭਾਵਨਾ ਨਾਲ ਕੰਮ ਕਰਦੇ ਸਨ। ਉਹ ਕਿਸੇ ਦੇ ਤਨਖਾਹਦਾਰ ਮੁਲਾਜ਼ਮ ਵਜੋਂ ਕੰਮ ਨਹੀਂ ਕਰ ਰਹੇ ਸਨ। ਉਹਨਾਂ ਦੁਆਰਾ ਜਿੱਤੇ ਇਲਾਕੇ ਵੀ ਪੰਥ ਦੀ ਸਾਂਝੀ ਮਲਕੀਅਤ ਸਮਝੇ ਜਾਂਦੇ ਸਨ। ਜਿੱਤੀਆਂ ਹੋਈਆਂ ਜ਼ਮੀਨਾਂ ਨੂੰ ਜਿੱਤਣ ਵਾਲਿਆਂ ਦੇ ਰੁਤਬੇ ਅਨੁਸਾਰ ਉਹਨਾਂ ਦੀ ਨਿਗਰਾਨੀ ਅਧੀਨ ਕਰ ਦਿੱਤਾ ਜਾਂਦਾ ਸੀ। ਇੰਜ ਸਿੱਖਾਂ ਦੇ ਕਈ ਵੱਡੇ ਵੱਡੇ ਗਰੁੱਪ ਬਣ ਗਏ, ਜਿਨ੍ਹਾਂ ਨੂੰ ਮਿਸਲਾਂ ਵਿੱਚ ਕਿਹਾ ਜਾਂਦਾ ਸੀ। ਇਹਨਾਂ ਮਿਸਲਾਂ ਦੀ ਕੁੱਲ ਗਿਣਤੀ ਬਾਰਾਂ ਸੀ। ਇਹ ਮਿਸਲਾਂ ਇੰਨੀਆਂ ਸ਼ਕਤੀਸ਼ਾਲੀ ਸਨ ਕਿ ਇੱਕ ਸੱਦੇ 'ਤੇ ਸੱਤਰ ਹਜ਼ਾਰ ਤੋਂ ਵੱਧ ਘੋੜਸਵਾਰਾਂ ਨੂੰ ਮੈਦਾਨ ਵਿੱਚ ਉਤਾਰ ਸਕਦੀਆਂ ਸਨ। ਇਹਨਾਂ ਸਾਰੀਆਂ ਮਿਸਲਾਂ ਨੂੰ ਕੰਟਰੋਲ ਕਰਨ ਵਾਲੀ ਕੇਂਦਰੀ ਸੱਤਾ ਗੁਰਮਤਾ ਜਾਂ ਕੌਮੀ ਕੌਂਸਲ ਸੀ, ਜਿਸ ਦਾ ਹੁਕਮ ਮੰਨਣਾ ਹਰ ਮਿਸਲ ਲਈ ਜ਼ਰੂਰੀ ਹੁੰਦਾ ਸੀ।
ਰਣਜੀਤ ਸਿੰਘ ਦਾ ਦਾਦਾ ਚੜ੍ਹਤ ਸਿੰਘ ਜਿਸ ਮਿਸਲ ਦਾ ਮਿਸਲਦਾਰ ਸੀ, ਉਸ ਦਾ ਨਾਂ ਸ਼ੁਕਰਚੱਕੀਆ ਮਿਸਲ ਸੀ। ਹੌਲੀ-ਹੌਲੀ ਮਿਸਲਾਂ ਵਿੱਚ ਆਪਸੀ ਮੁਕਾਬਲੇਬਾਜ਼ੀ ਦੀ ਭਾਵਨਾ ਆ ਗਈ। ਪੰਥ ਦੀ ਸਾਂਝੀ ਮਾਲਕੀ ਦੀ ਥਾਂ ਜਿੱਤੇ ਹੋਏ ਇਲਾਕੇ ਜੇਤੂ ਮਿਸਲ ਦੀ ਮਾਲਕੀ ਬਣ ਗਏ ਅਤੇ ਕੇਂਦਰੀ ਸਤ੍ਹਾ ਦਾ ਕੰਟਰੋਲ ਢਿੱਲਾ ਪੈ ਗਿਆ। ਹਰ ਮਿਸਲ ਵੱਧ ਤੋਂ ਵੱਧ ਇਲਾਕਿਆਂ ਉੱਪਰ ਕਬਜ਼ਾ ਕਰਨ ਦੀ ਦੌੜ ਵਿੱਚ ਸ਼ਾਮਲ ਹੋ ਗਈ। ਰਣਜੀਤ ਸਿੰਘ ਦਾ ਜਨਮ ਦੋ ਨਵੰਬਰ ਸਤਾਰਾਂ ਸੌ ਅੱਸੀ ਨੂੰ ਹੋਇਆ। ਉਸ ਦਾ ਪਿਤਾ ਮਹਾਂ ਸਿੰਘ ਸ਼ੁਕਰਚੱਕੀਆ ਮਿਸਲ ਦਾ ਆਗੂ ਸੀ, ਜਿਸ ਨੇ ਆਪਣੀਆਂ ਸੈਨਿਕ ਕਾਰਵਾਈਆਂ ਨਾਲ ਬਹੁਤ ਸਾਰੇ ਇਲਾਕੇ ਜਿੱਤੇ ਸਨ ਅਤੇ ਇੱਕ ਕਾਮਯਾਬ ਮਿਸਲਦਾਰ ਵਜੋਂ ਚੰਗਾ ਨਾਮਣਾ ਖੱਟਿਆ ਸੀ। ਮਹਾਂ ਸਿੰਘ ਨੂੰ ਮਿਸਲ ਤੋਂ ਬਾਹਰਲੇ ਕਈ ਮਸ਼ਹੂਰ ਸਰਦਾਰਾਂ ਦੀ ਵੀ ਸਹਿਯੋਗ ਹਾਸਲ ਸੀ। ਸ਼ਾਨਦਾਰ ਜਿੱਤਾਂ ਜਿੱਤਣ ਅਤੇ ਇੱਕ ਬਹਾਦਰ ਸਰਦਾਰ ਵਜੋਂ ਪ੍ਰਸਿੱਧੀ ਪ੍ਰਾਪਤ ਕਰ ਚੁੱਕੇ ਮਹਾਂ ਸਿੰਘ ਦਾ ਸਤਾਰਾਂ ਸੌ ਬਾਨਵੇਂ ਵਿੱਚ ਦੇਹਾਂਤ ਹੋ ਗਿਆ। ਉਸ ਵੇਲੇ ਉਸ ਦੇ ਪੁੱਤਰ ਰਣਜੀਤ ਸਿੰਘ ਦੀ ਉਮਰ ਸਿਰਫ਼ ਬਾਰਾਂ ਸਾਲ ਦੀ ਸੀ। ਇੰਨੀ ਛੋਟੀ ਉਮਰ ਵਿੱਚ ਉਸ ਨੂੰ ਸ਼ੁਕਰਚੱਕੀਆ ਮਿਸਲ ਦਾ ਮਿਸਲਦਾਰ ਬਣਨਾ ਪਿਆ। ਉਸ ਦੇ ਪੜ੍ਹਨ ਲਿਖਣ ਵਾਲੇ ਸਾਲ ਖੇਡਾਂ ਖੇਡਣ ਅਤੇ ਯੁੱਧ ਕਲਾ ਦਾ ਅਭਿਆਸ ਕਰਨ ਵਿੱਚ ਬਤੀਤ ਹੋ ਗਏ ਅਤੇ ਉਹ ਪੜ੍ਹਾਈ ਲਿਖਾਈ ਪੱਖੋਂ ਕੋਰਾ ਰਹਿ ਗਿਆ। ਉਸ ਨੂੰ ਕਿਸੇ ਵੀ ਭਾਸ਼ਾ ਵਿੱਚ ਲਿਖਣਾ ਪੜ੍ਹਨਾ ਨਹੀਂ ਆਉਂਦਾ ਸੀ। ਸਤਾਰਾਂ ਸਾਲ ਦੀ ਉਮਰ ਹੋਣ 'ਤੇ ਉਸ ਨੇ ਵੀ ਆਪਣੇ ਪਿਓ ਵਾਲਾ ਰਾਹ ਅਪਣਾਇਆ ਅਤੇ ਆਪਣੇ ਦੀਵਾਨ ਨੂੰ ਨੌਕਰੀਓਂ ਕੱਢ ਕੇ ਮਿਸਲ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲੈ ਲਈ। ਸਤਾਰਾਂ ਸੌ ਪਚਾਨਵੇਂ ਤੋਂ ਸਤਾਰਾਂ ਸੌ ਅਠਾਨਵੇਂ ਦਰਮਿਆਨ ਪੰਜਾਬ ਉੱਪਰ ਸ਼ਾਹ ਜ਼ਮਾਨ ਦੇ ਦੋ ਹਮਲੇ ਹੋਏ। ਸ਼ਾਹ ਜ਼ਮਾਨ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਅਤੇ ਤੈਮੂਰ ਸ਼ਾਹ ਦਾ ਪੁੱਤਰ ਸੀ, ਜਿਸ ਨੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਕਾਬੁਲ ਦਾ ਤਖ਼ਤ ਸੰਭਾਲਿਆ ਸੀ। ਉਸ ਦੁਆਰਾ ਪੰਜਾਬ ਉੱਪਰ ਕਬਜ਼ਾ ਕਰਨ ਦਾ ਇਰਾਦਾ ਸਫਲ ਨਾ ਹੋ ਸਕਿਆ। ਉੱਧਰ ਕਾਬੁਲ ਵਿੱਚ ਵੀ ਉਸ ਦੀ ਗੱਦੀ ਖ਼ਤਰੇ ਵਿੱਚ ਸੀ। ਉਸ ਦੇ ਭਰਾ ਉਸ ਦੇ ਵਿਰੋਧ ਵਿੱਚ ਉੱਠ ਖੜ੍ਹੇ ਸਨ। ਭਰਾਵਾਂ ਦੀ ਆਪਸੀ ਲੜਾਈ ਨਾਲ ਕਾਬੁਲ ਦੀ ਦੁਰਾਨੀ ਹਕੂਮਤ ਦਿਨੋਂ-ਦਿਨ ਕਮਜ਼ੋਰ ਹੁੰਦੀ ਗਈ। ਰਣਜੀਤ ਸਿੰਘ ਲਾਹੌਰ ਉੱਪਰ ਕਬਜ਼ਾ ਕਰ ਚੁੱਕਾ ਸੀ ਅਤੇ ਨੇੜੇ-ਤੇੜੇ ਦੀਆਂ ਰਿਆਸਤਾਂ ਨੂੰ ਵੀ ਜਿੱਤ ਚੁੱਕਾ ਸੀ। ਕਾਬੁਲ ਦੀ ਕਮਜ਼ੋਰ ਹਕੂਮਤ ਦਾ ਫ਼ਾਇਦਾ ਉਠਾਉਂਦਿਆਂ ਅਠਾਰਾਂ ਸੌ ਚਾਰ ਵਿੱਚ ਉਸ ਨੇ ਸਿੰਧ ਦੇ ਪੂਰਬੀ ਪਾਸੇ ਦੀਆਂ ਕਾਬੁਲ ਹਕੂਮਤਾਂ ਦੀਆਂ ਰਿਆਸਤਾਂ ਉੱਪਰ ਵੀ ਕਬਜ਼ਾ ਕਰਨ ਦਾ ਨਿਸ਼ਚਾ ਕਰ ਲਿਆ। ਇਸ ਉਦੇਸ਼ ਅਧੀਨ ਉਸ ਨੇ ਆਪਣੀ ਫ਼ੌਜ ਸਮੇਤ ਰਾਵੀ ਦਰਿਆ ਪਾਰ ਕੀਤਾ। ਰਾਵੀ ਪਾਰ ਦੀਆਂ ਕਈ ਰਿਆਸਤਾਂ ਦੇ ਮੁਖੀਆਂ ਨੇ ਯੁੱਧ ਵਿਚਲੇ ਖ਼ੂਨ-ਖ਼ਰਾਬੇ ਅਤੇ ਲੁੱਟ-ਮਾਰ ਤੋਂ ਡਰਦਿਆਂ ਰਣਜੀਤ ਸਿੰਘ ਅੱਗੇ ਆਤਮ-ਸਮਰਪਣ ਕਰਨ ਵਿੱਚ ਹੀ ਬਿਹਤਰੀ ਸਮਝੀ। ਸਿੰਧ ਦੇ ਪੂਰਬੀ ਪਾਸੇ ਦੀਆਂ ਮੁਸਲਿਮ ਰਿਆਸਤਾਂ ਨੇ ਵੀ ਭਰਾ-ਮਾਰ ਲੜਾਈ ਵਿੱਚ ਉਲਝੀ ਕਾਬੁਲ ਹਕੂਮਤ ਅਧੀਨ ਰਹਿਣ ਨਾਲੋਂ ਲਾਹੌਰ ਦੇ ਸ਼ਾਸਕ ਅਧੀਨ ਰਹਿਣਾ ਠੀਕ ਸਮਝਿਆ।
ਇਸ ਲਈ ਉਹਨਾਂ ਮੁਸਲਿਮ ਰਿਆਸਤਾਂ ਨੇ ਵੀ ਆਤਮ ਸਮਰਪਣ ਕਰ ਦਿੱਤਾ। ਰਣਜੀਤ ਸਿੰਘ ਨੇ ਸਤਲੁਜ ਦੇ ਪੂਰਬ ਵਾਲੇ ਪਾਸੇ ਤੇ ਦੱਖਣ ਵਾਲੇ ਪਾਸੇ ਦੀਆਂ ਰਿਆਸਤਾਂ ਉੱਪਰ ਵੀ ਕਬਜ਼ਾ ਕਰ ਲਿਆ। ਉਸ ਦਾ ਰਾਜ ਇੰਨਾ ਵਿਸ਼ਾਲ ਅਤੇ ਮਜ਼ਬੂਤ ਹੋ ਗਿਆ ਸੀ ਅਤੇ ਉਹ ਇੰਨੀ ਤੇਜ਼ ਗਤੀ ਨਾਲ ਇਸ ਦਾ ਵਿਸਤਾਰ ਕਰਨ ਲੱਗਾ ਹੋਇਆ ਸੀ। ਭਾਰਤ ਵਿਚਲੀ ਅੰਗਰੇਜ਼ ਸਰਕਾਰ ਲਈ ਇਹ ਜ਼ਰੂਰੀ ਹੋ ਗਿਆ ਸੀ ਉਸ ਨਾਲ ਦੋਸਤਾਨਾ ਸੰਬੰਧ ਬਣਾਏ ਜਾਣ ਅਤੇ ਉਸ ਨੂੰ ਅੰਗਰੇਜ਼ੀ ਰਾਜ ਦੇ ਅਧੀਨ ਇਲਾਕਿਆਂ ਵੱਲ ਵਧਣ ਤੋਂ ਵਰਜਿਆ ਜਾਵੇ। ਇਸ ਉਦੇਸ਼ ਲਈ ਅਠਾਰਾਂ ਸੌ ਅੱਠ ਵਿੱਚ ਚਾਰਲਸ ਮੈਕਾਲਿਫ ਨੂੰ ਅੰਗਰੇਜ਼ੀ ਰਾਜ ਦਾ ਵਿਸ਼ੇਸ਼ ਦੂਤ ਬਣਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਲਾਹੌਰ ਭੇਜਿਆ ਗਿਆ। ਮੈਕਾਲਿਫ ਦਾ ਰਸਮੀ ਤੌਰ 'ਤੇ ਸਵਾਗਤ ਕੀਤਾ ਗਿਆ, ਪਰ ਮਹਾਰਾਜੇ ਦਾ ਉਸ ਪ੍ਰਤੀ ਰਵੱਈਆ ਬਹੁਤ ਤਸੱਲੀਬਖਸ਼ ਨਹੀਂ ਸੀ। ਉਸ ਨੇ ਅੰਗਰੇਜ਼ੀ ਰਾਜ ਵੱਲ ਨਾ ਵਧਣ ਦੇ ਮਸ਼ਵਰੇ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਆਪਣੀ ਰਾਜ ਵਿਸਥਾਰ ਮੁਹਿੰਮ ਜਾਰੀ ਰੱਖਣ 'ਤੇ ਅੜਿਆ ਰਿਹਾ। ਇਸ ਲਈ ਮਹਾਰਾਜੇ ਉੱਪਰ ਦਬਾਅ ਬਣਾਉਣ ਲਈ ਅਤੇ ਆਪਣੇ ਦੂਤ ਮੈਕਾਲਿਫ ਦਾ ਮਨੋਬਲ ਵਧਾਉਣ ਲਈ ਅੰਗਰੇਜ਼ ਸਰਕਾਰ ਨੇ ਕਰਨਲ ਆਊਕਟਰਲੋਨੀ ਦੀ ਕਮਾਨ ਹੇਠ ਫੌਜ ਦੇ ਬਹੁਤ ਵੱਡੇ ਹਿੱਸੇ ਨੂੰ ਅੱਗੇ ਵਧਣ ਦਾ ਹੁਕਮ ਦੇ ਦਿੱਤਾ। ਮਹਾਰਾਜੇ ਨੂੰ ਵੀ ਅਹਿਸਾਸ ਹੋ ਗਿਆ ਕਿ ਆਪਸੀ ਦੁਸ਼ਮਣੀ ਵਧਾਉਣ ਨਾਲੋਂ ਗੱਲਬਾਤ ਰਾਹੀਂ ਮਸਲੇ ਦਾ ਕੋਈ ਹੱਲ ਲੱਭ ਲਿਆ ਜਾਵੇ। ਪੱਚੀ ਅਪ੍ਰੈਲ ਅਠਾਰਾਂ ਸੌ ਨੌਂ ਨੂੰ ਅੰਮ੍ਰਿਤਸਰ ਵਿਖੇ ਅੰਗਰੇਜ਼ ਹਕੂਮਤ ਅਤੇ ਮਹਾਰਾਜਾ ਰਣਜੀਤ ਸਿੰਘ ਵਿਚਕਾਰ ਅਮਨ ਅਤੇ ਦੋਸਤੀ ਦੀ ਸੰਧੀ ਹੋਈ। ਮਹਾਰਾਜਾ ਅੰਗਰੇਜ਼ੀ ਹਕੂਮਤ ਦੇ ਕਲਕੱਤਾ ਦਰਬਾਰ, ਉਦੋਂ ਅੰਗਰੇਜ਼ ਸਰਕਾਰ ਦੀ ਰਾਜਧਾਨੀ ਕਲਕੱਤਾ ਸੀ, ਵੱਲੋਂ ਵਿਖਾਈ ਗਈ ਪਹਿਲਕਦਮੀ ਤੋਂ ਸੰਤੁਸ਼ਟ ਸੀ। ਉਸ ਨੇ ਕਲਕੱਤਾ ਦਰਬਾਰ ਦੀਆਂ ਕਈ ਚੀਜ਼ਾਂ ਆਪਣੇ ਦਰਬਾਰ ਵਿੱਚ ਵੀ ਸ਼ਾਮਲ ਕੀਤੀਆਂ। ਉਸ ਨੇ ਸਾਰੀ ਉਮਰ ਅੰਗਰੇਜ਼ਾਂ ਨਾਲ ਦੋਸਤਾਨਾ ਸੰਬੰਧ ਬਣਾਈ ਰੱਖੇ। ਉਸ ਨੇ ਇਸ ਸੰਧੀ ਨੂੰ ਦਿਲੋਂ ਮਾਣ ਦਿੱਤਾ ਅਤੇ ਮਰਦੇ ਦਮ ਤੱਕ ਇਸ ਸੰਧੀ ਦੀ ਉਲੰਘਣਾ ਕਰਨ ਦਾ ਖਿਆਲ ਵੀ ਆਪਣੇ ਮਨ ਵਿੱਚ ਨਾ ਲਿਆਂਦਾ। ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਨੂੰ ਅੰਗਰੇਜ਼ੀ ਢੰਗ ਨਾਲ ਜਥੇਬੰਦ ਕਰਨ ਦੀ ਕੋਸ਼ਿਸ਼ ਵੀ ਕੀਤੀ। ਸ਼ਾਇਦ ਉਸ ਨੇ ਮੈਕਾਲਿਫ ਨਾਲ ਗਏ ਫੌਜੀ ਦਸਤੇ ਦੀ ਕਾਰਜ ਕੁਸ਼ਲਤਾ ਅਤੇ ਅਨੁਸ਼ਾਸਨ ਤੋਂ ਪ੍ਰਭਾਵਿਤ ਹੋ ਕੇ ਅਜਿਹਾ ਕਰਨ ਦਾ ਨਿਸ਼ਚਾ ਕੀਤਾ। ਉਹ ਇਸ ਦਸਤੇ ਦੁਆਰਾ ਇੱਕ ਦੰਗਾਕਾਰੀ ਜਲੂਸ ਨੂੰ ਬਿਨਾਂ ਕਿਸੇ ਖੂਨ ਖਰਾਬੇ ਤੋਂ ਕੰਟਰੋਲ ਕਰਨ ਦੀ ਘਟਨਾ ਨੂੰ ਅੱਖੀਂ ਵੇਖ ਚੁੱਕਾ ਸੀ। ਉਸ ਨੇ ਆਪਣੀ ਫੌਜ ਨੂੰ ਵਧੇਰੇ ਅਨੁਸ਼ਾਸਿਤ ਕਰਨ ਦੀ ਕੋਸ਼ਿਸ਼ ਕੀਤੀ, ਆਪਣੀ ਫੌਜ ਨੂੰ ਆਧੁਨਿਕ ਹਥਿਆਰਾਂ ਨਾਲ ਲੈਸ ਕੀਤਾ ਅਤੇ ਯੂਰਪੀਅਨ ਫੌਜੀ ਅਫ਼ਸਰਾਂ ਨੂੰ ਆਪਣੀ ਫੌਜ ਵਿੱਚ ਉੱਚੇ ਅਹੁਦਿਆਂ 'ਤੇ ਨਿਯੁਕਤ ਕੀਤਾ। ਰਣਜੀਤ ਸਿੰਘ ਦੀ ਰਾਜ ਵਿਸਥਾਰ ਮੁਹਿੰਮ ਦਾ ਰੁਖ ਭਾਵੇਂ ਅੰਗਰੇਜ਼ੀ ਰਾਜ ਵੱਲ ਨਹੀਂ ਰਿਹਾ ਸੀ, ਪਰ ਦੂਜੀਆਂ ਦਿਸ਼ਾਵਾਂ ਵਿੱਚ ਇਹ ਮੁਹਿੰਮ ਨਿਰੰਤਰ ਜਾਰੀ ਰਹੀ। ਇਸ ਮੁਹਿੰਮ ਦੌਰਾਨ ਫਰਵਰੀ ਅਠਾਰਾਂ ਸੌ ਦਸ ਵਿੱਚ ਜਦੋਂ ਉਸ ਨੇ ਜੋਧ ਸਿੰਘ ਵਜ਼ੀਰਾਬਾਦ ਦੀ ਰਿਆਸਤ ਉੱਪਰ ਕਬਜ਼ਾ ਕੀਤਾ ਤਾਂ ਉਸ ਨੂੰ ਖ਼ਬਰ ਮਿਲੀ ਕਿ ਸ਼ਾਹ ਸ਼ੁਜਾ ਉਸ ਦੀ ਸ਼ਰਨ ਵਿੱਚ ਆਉਣਾ ਚਾਹੁੰਦਾ ਸੀ। ਸ਼ਾਹ ਸ਼ੁਜਾ ਕਾਬੁਲ ਦਾ ਬਾਦਸ਼ਾਹ ਸੀ, ਜਿਸ ਨੂੰ ਉਸ ਦੇ ਭਰਾ ਮਹਿਮੂਦ ਸ਼ਾਹ ਨੇ ਗੱਦੀਓਂ ਲਾਹ ਕੇ ਕਾਬੁਲ 'ਚੋਂ ਦੇਸ਼ ਨਿਕਾਲਾ ਦੇ ਕੇ ਭਜਾ ਦਿੱਤਾ ਸੀ। ਸ਼ਾਹ ਸ਼ੁਜਾ ਤੇ ਮਹਿਮੂਦ ਸ਼ਾਹ ਦੋਵੇਂ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਅਤੇ ਸ਼ਾਹ ਜ਼ਮਾਨ ਦੇ ਭਰਾ ਸਨ। ਮਹਾਰਾਜੇ ਨੇ ਉਸ ਨੂੰ ਸ਼ਰਨ ਦੇ ਦਿੱਤੀ।
ਪਰ ਉਹ ਥੋੜ੍ਹਾ ਸਮਾਂ ਲਾਹੌਰ ਵਿੱਚ ਰਿਹਾ ਅਤੇ ਆਪਣੀ ਪਤਨੀ ਨੂੰ ਲਾਹੌਰ ਵਿੱਚ ਹੀ ਛੱਡ ਕੇ ਵਾਪਸ ਚਲਾ ਗਿਆ। ਉਸ ਦੇ ਜਾਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਮੁਲਤਾਨ ਨੂੰ ਜਿੱਤਣ ਦੀ ਇੱਛਾ ਪੈਦਾ ਹੋਈ, ਜੋ ਆਖ਼ਰ ਬੜੇ ਯਤਨਾਂ ਬਾਅਦ ਹਕੀਕਤ ਵਿੱਚ ਬਦਲ ਗਈ। ਬਾਰਾਂ ਮਿਸਲਾਂ ਵਿੱਚੋਂ ਹੁਣ ਅਸਲੀਅਤ ਵਿੱਚ ਪੰਜਾਬ ਅੰਦਰ ਕੋਈ ਮਿਸਲ ਨਹੀਂ ਰਹੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਮਿਸਲਾਂ ਵਿੱਚ ਵੰਡੇ ਪੰਜਾਬ ਨੂੰ ਇੱਕੋ ਝੰਡੇ ਥੱਲੇ ਲੈ ਆਂਦਾ ਸੀ। ਅਠਾਰਾਂ ਸੌ ਬਾਰਾਂ ਦੇ ਆਰੰਭ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਪੁੱਤਰ ਖੜਕ ਸਿੰਘ ਦੀ ਸ਼ਾਦੀ ਬੜੀ ਧੂਮ-ਧਾਮ ਨਾਲ ਕੀਤੀ ਗਈ। ਸ਼ਾਹੀ ਦਰਬਾਰ ਲਾਹੌਰ ਵਿੱਚ ਬਹੁਤ ਵੱਡਾ ਜਸ਼ਨ ਮਨਾਇਆ ਗਿਆ। ਇਸ ਜਸ਼ਨ ਵਿੱਚ ਆਉਣ ਵਾਸਤੇ ਕਰਨਲ ਆਊਟਰਲੋਨੀ ਨੂੰ ਵੀ ਸੱਦਾ ਪੱਤਰ ਭੇਜਿਆ ਗਿਆ। ਅੰਗਰੇਜ਼ ਸਰਕਾਰ ਦੇ ਇੱਕ ਫੌਜੀ ਅਫ਼ਸਰ ਨੂੰ ਇੰਨਾ ਸਤਿਕਾਰ ਦੇਣ ਤੋਂ ਹੀ ਇਸ ਗੱਲ ਦੀ ਤਸੱਲੀ ਹੋ ਜਾਂਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਅੰਗਰੇਜ਼ਾਂ ਪ੍ਰਤੀ ਨਜ਼ਰੀਆ ਕਿੰਨਾ ਦੋਸਤਾਨਾ ਅਤੇ ਭਰੋਸੇ ਭਰਿਆ ਹੋ ਗਿਆ ਸੀ। ਮਾਰਚ ਅਠਾਰਾਂ ਸੌ ਤੇਰਾਂ ਵਿੱਚ ਸ਼ਾਹ ਸ਼ੁਜਾ ਫਿਰ ਲਾਹੌਰ ਆਇਆ। ਇਸ ਵਾਰ ਸ਼ਾਹ ਸ਼ੁਜਾ ਦੀ ਹਾਲਤ ਹੋਰ ਵੀ ਪਤਲੀ ਸੀ। ਉਸ ਦੀ ਪਤਨੀ ਪਹਿਲਾਂ ਤੋਂ ਹੀ ਲਾਹੌਰ ਵਿੱਚ ਸੀ। ਸ਼ਾਹ ਸ਼ੁਜਾ ਦੀ ਪਤਨੀ ਨੇ ਉਸ ਨੂੰ ਸਮਝਾਇਆ ਕਿ ਉਹ ਪੰਜਾਬ ਦੇ ਇਸ ਸ਼ਾਸਕ ਨੂੰ ਆਪਣੇ ਦੋਸਤ ਵਜੋਂ ਮਹਿਸੂਸ ਕਰੇ, ਪਰ ਉਸ ਦੇ ਆਉਂਦਿਆਂ ਹੀ ਰਣਜੀਤ ਸਿੰਘ ਨੇ ਉਸ ਅੱਗੇ ਮੰਗ ਰੱਖੀ ਕਿ ਉਹ ਰਣਜੀਤ ਸਿੰਘ ਨੂੰ ਕੋਹਿਨੂਰ ਹੀਰਾ ਦੇ ਦੇਵੇ, ਜੋ ਅੱਜ-ਕੱਲ੍ਹ ਸ਼ਾਹ ਸ਼ੁਜਾ ਸ਼ਾਹ ਸ਼ੁਜਾ ਕੋਲ ਸੀ। ਬਦਲੇ ਵਿੱਚ ਉਸ ਨੂੰ ਇੱਕ ਜਾਗੀਰ ਦੇਣ ਦੀ ਪੇਸ਼ਕਸ਼ ਕੀਤੀ ਗਈ। ਕੋਹਿਨੂਰ ਹੀਰਾ ਮੋਰ ਦੇ ਆਕਾਰ ਦੇ ਮੁਗ਼ਲ ਤਖ਼ਤ ਵਿੱਚ ਜੜਿਆ ਹੋਇਆ ਬੇਸ਼ਕੀਮਤੀ ਹੀਰਾ ਸੀ, ਜਿਸ ਨੂੰ ਨਾਦਰ ਸ਼ਾਹ ਲੈ ਗਿਆ ਸੀ। ਨਾਦਰ ਸ਼ਾਹ ਕੋਲੋਂ ਇਹ ਹੀਰਾ ਅਹਿਮਦ ਸ਼ਾਹ ਅਬਦਾਲੀ ਦੇ ਹੱਥ ਲੱਗ ਗਿਆ ਅਤੇ ਹੁਣ ਇਹ ਅਬਦਾਲੀ ਦੇ ਪੋਤਰੇ ਸ਼ਾਹ ਸ਼ੁਜਾ ਕੋਲ ਸੀ। ਇੱਕ ਸਿੱਖ ਸਰਦਾਰ ਦੀ ਹੀਰੇ ਨੂੰ ਹਾਸਲ ਕਰਨ ਦੀ ਕੋਸ਼ਿਸ਼ ਅਤੇ ਇੱਕ ਅਫ਼ਗਾਨ ਸਰਦਾਰ ਦੀ ਹੀਰਾ ਨਾ ਦੇਣ ਦੀ ਕੋਸ਼ਿਸ਼ ਬਰਾਬਰ ਦੀ ਤੀਬਰਤਾ ਵਾਲੀਆਂ ਸਨ, ਪਰ ਇਹ ਦੋਵੇਂ ਧਿਰਾਂ ਹਾਲਾਤ ਅਤੇ ਸ਼ਕਤੀ ਪੱਖੋਂ ਬਰਾਬਰ ਦੀਆਂ ਧਿਰਾਂ ਨਹੀਂ ਸਨ। ਇੱਕ ਧਿਰ ਸੱਤਾ ਦੀ ਮਾਲਕ ਸੀ ਤੇ ਦੂਜੀ ਧਿਰ ਸੱਤਾਹੀਣ। ਕੋਹਿਨੂਰ ਹਾਸਲ ਕਰਨ ਦੀ ਜਿੱਦ ਪੁਗਾਉਣ ਲਈ ਮਹਾਰਾਜੇ ਨੇ ਜੋ ਤਰੀਕੇ ਅਪਣਾਏ, ਉਹ ਜ਼ਾਲਮਾਨਾ ਵੀ ਸਨ ਅਤੇ ਅਨੈਤਿਕ ਵੀ। ਉਂਝ ਕੋਈ ਬਹੁਤੀ ਸਖ਼ਤੀ ਨਹੀਂ ਕਰਨੀ ਪਈ। ਬਸ ਓਨਾ ਕੁਝ ਹੀ ਕੀਤਾ ਗਿਆ ਜਿੰਨਾ ਸ਼ਾਹ ਸ਼ੁਜਾ ਦੀ ਹਠ ਤੋੜਨ ਲਈ ਜ਼ਰੂਰੀ ਸੀ। ਪਤੀ-ਪਤਨੀ ਨੂੰ ਇੱਕ ਹਵੇਲੀ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਅਤੇ ਉਹਨਾਂ ਨੂੰ ਖਾਣ-ਪੀਣ ਲਈ ਕੁਝ ਨਾ ਦਿੱਤਾ ਗਿਆ। ਸ਼ਾਹ ਸ਼ੁਜਾ ਆਪਣੇ ਵਤਨੋਂ ਦੇਸ਼ ਨਿਕਾਲਾ ਦੇ ਕੇ ਕੱਢਿਆ ਹੋਇਆ ਸੀ ਅਤੇ ਇੱਥੇ ਰਣਜੀਤ ਸਿੰਘ ਨੇ ਉਸ ਨੂੰ ਬੰਦੀ ਬਣਾ ਰੱਖਿਆ ਸੀ। ਜਦੋਂ ਪਤੀ-ਪਤਨੀ ਦੋ ਦਿਨ ਭੁੱਖੇ-ਪਿਆਸੇ ਰਹਿਣ ਦੇ ਬਾਵਜੂਦ ਵੀ ਹੀਰਾ ਦੇਣ ਲਈ ਸਹਿਮਤ ਨਾ ਹੋਏ ਤਾਂ ਉਹਨਾਂ ਨੂੰ ਖਾਣ ਲਈ ਭੋਜਨ ਅਤੇ ਪੀਣ ਲਈ ਪਾਣੀ ਦੇ ਦਿੱਤਾ ਗਿਆ। ਸ਼ਾਹ ਸ਼ੁਜਾ ਇਹ ਤਾਂ ਆਖ ਨਹੀਂ ਸਕਦਾ ਸੀ ਕਿ ਕੋਹਿਨੂਰ ਉਸ ਕੋਲ ਨਹੀਂ ਹੈ। ਉਹ ਬਸ ਟਾਲ-ਮਟੋਲ ਕਰ ਰਿਹਾ ਸੀ ਅਤੇ ਸਮਾਂ ਟਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਰਣਜੀਤ ਸਿੰਘ ਨੂੰ ਨਾ ਤਾਂ ਕੋਈ ਬੰਦਾ ਧੋਖਾ ਦੇ ਸਕਦਾ ਸੀ ਅਤੇ ਨਾ ਹੀ ਉਸ ਨੂੰ ਉਸ ਦੇ ਇਰਾਦੇ ਤੋਂ ਭਟਕਾ ਸਕਦਾ ਸੀ। ਆਖ਼ਰ ਸ਼ਾਹ ਸ਼ੁਜਾ ਇਸ ਬੰਦੀ ਜੀਵਨ ਤੋਂ ਅਤੇ ਰੋਜ਼-ਰੋਜ਼ ਦੀਆਂ ਸਖ਼ਤੀਆਂ ਤੋਂ ਤੰਗ ਆ ਕੇ ਆਪਣਾ ਮਨੋਬਲ ਗੁਆ ਬੈਠਾ। ਉਸ ਨੇ ਸਮਝ ਲਿਆ ਸੀ ਕਿ ਹੁਣ ਰਣਜੀਤ ਸਿੰਘ ਦੀ ਇੱਛਾ ਪੂਰੀ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ, ਤਾਂ ਉਹ ਮਹਾਰਾਜੇ ਨੂੰ ਕੋਹਿਨੂਰ ਸੌਂਪਣ ਲਈ ਤਿਆਰ ਹੋ ਗਿਆ। ਵਾਅਦੇ ਅਨੁਸਾਰ ਇੱਕ ਜੂਨ ਅਠਾਰਾਂ ਸੌ ਤੇਰਾਂ ਨੂੰ ਹੀਰਾ ਹਾਸਲ ਕਰਨ ਲਈ ਮਹਾਰਾਜਾ ਖੁਦ ਉਸ ਹਵੇਲੀ ਵਿੱਚ ਗਿਆ, ਜਿੱਥੇ ਸ਼ਾਹ ਸ਼ੁਜਾ ਨਜ਼ਰਬੰਦ ਸੀ ਅਤੇ ਦੀਵਾਨ-ਖਾਨੇ ਵਿੱਚ ਬੈਠ ਕੇ ਸ਼ਾਹ ਸ਼ੁਜਾ ਦੀ ਉਡੀਕ ਕਰਨ ਲੱਗਾ। ਸ਼ਾਹ ਸ਼ੁਜਾ ਨੇ ਸਲਾਮ ਬੁਲਾ ਕੇ ਮਹਾਰਾਜੇ ਨੂੰ ਜੀ ਆਇਆਂ ਆਖਿਆ ਅਤੇ ਮਹਾਰਾਜੇ ਤੋਂ ਕੁਝ ਦੂਰੀ 'ਤੇ ਬੈਠ ਗਿਆ। ਤਕਰੀਬਨ ਇੱਕ ਘੰਟੇ ਤੱਕ ਦੋਵੇਂ ਬਿਨਾਂ ਕੋਈ ਗੱਲ ਕੀਤੇ ਚੁੱਪਚਾਪ ਬੈਠੇ ਰਹੇ। ਰਣਜੀਤ ਸਿੰਘ ਦਾ ਸਬਰ ਜਵਾਬ ਦੇ ਗਿਆ। ਉਸ ਨੇ ਇੱਕ ਸੇਵਕ ਦੇ ਕੰਨ ਵਿੱਚ ਕਿਹਾ ਕਿ ਉਹ ਸ਼ਾਹ ਸ਼ਾਹ ਸ਼ੁਜਾ ਨੂੰ ਯਾਦ ਕਰਾਏ ਕਿ ਇਹ ਮੀਟਿੰਗ ਕਿਸ ਉਦੇਸ਼ ਨਾਲ ਰੱਖੀ ਗਈ ਸੀ। ਸ਼ਾਹ ਮੂੰਹੋਂ ਨਾ ਬੋਲਿਆ, ਪਰ ਉਸ ਨੇ ਅੱਖ ਨਾਲ ਉੱਥੇ ਖੜ੍ਹੇ ਇੱਕ ਹੀਜੜੇ ਜਿਹੇ ਬੰਦੇ ਨੂੰ ਇਸ਼ਾਰਾ ਕੀਤਾ। ਉਸ ਹੀਜੜੇ ਨੇ ਇੱਕ ਨਿੱਕੀ ਜਿਹੀ ਗੁਥਲੀ ਲਿਆ ਕੇ ਦੋਹਾਂ ਦੇ ਵਿਚਕਾਰ ਰੱਖ ਦਿੱਤੀ। ਇਹ ਗੁਥਲੀ ਦੋਹਾਂ ਤੋਂ ਇੱਕੋ ਜਿੰਨੀ ਦੂਰੀ ਉੱਪਰ ਪਈ ਸੀ। ਗੁਥਲੀ ਨੂੰ ਦੂਰੀ 'ਤੇ ਰਖਵਾਉਣ ਪਿੱਛੇ ਸ਼ਾਹ ਸ਼ੁਜਾ ਦਾ ਮਨੋਰਥ ਇਹ ਸੀ ਕਿ ਉਹ ਹੀਰਾ ਦੇਣ ਤੋਂ ਪਹਿਲਾਂ ਸ਼ਰਤਾਂ ਰੱਖੇਗਾ, ਪਰ ਮਹਾਰਾਜੇ ਨੇ ਉਸ ਨੂੰ ਅਜਿਹਾ ਕਰਨ ਦਾ ਮੌਕਾ ਹੀ ਨਾ ਦਿੱਤਾ। ਮਹਾਰਾਜੇ ਨੇ ਹੁਕਮ ਦਿੱਤਾ ਕਿ ਗੁਥਲੀ ਖੋਲ੍ਹ ਕੇ ਹੀਰਾ ਵਿਖਾਇਆ ਜਾਵੇ। ਹੀਰਾ ਵੇਖ ਕੇ ਉਸ ਨੂੰ ਯਕੀਨ ਹੋ ਗਿਆ ਕਿ ਸੱਚਮੁੱਚ ਹੀ ਇਹ ਕੋਹਿਨੂਰ ਹੀਰਾ ਹੈ। ਉਸ ਨੇ ਹੀਰਾ ਚੁੱਕ ਕੇ ਜੇਬ ਵਿੱਚ ਪਾਇਆ ਅਤੇ ਉੱਥੋਂ ਚਲਾ ਗਿਆ। ਸ਼ਾਹ ਸ਼ੁਜਾ ਉਸ ਦੇ ਮੂੰਹ ਵੱਲ ਹੀ ਵੇਖਦਾ ਰਹਿ ਗਿਆ। ਸ਼ਾਹ ਸ਼ੁਜਾ ਦਾ ਕੋਹਿਨੂਰ ਦੇ ਕੇ ਵੀ ਛੁਟਕਾਰਾ ਨਾ ਹੋਇਆ। ਮਹਾਰਾਜੇ ਨੂੰ ਸ਼ੱਕ ਸੀ ਕਿ ਉਸ ਕੋਲ ਹੋਰ ਵੀ ਕੀਮਤੀ ਹੀਰੇ ਸਨ। ਉਸ ਨੇ ਉਹ ਸਾਰੇ ਹੀਰੇ ਖੋਹ ਲਏ। ਉਸ ਦੇ ਸਮਾਨ ਵਿੱਚ ਜੋ ਵੀ ਕੀਮਤੀ ਚੀਜ਼ ਦਿਸੀ, ਉਹ ਖੋਹ ਲਈ। ਇਸ ਸਾਰੇ ਕੁਝ ਤੋਂ ਇਲਾਵਾ ਸ਼ਾਹ ਸ਼ੁਜਾ ਨੂੰ ਆਪਣੀ ਰਿਹਾਈ ਲਈ ਵੀਹ ਹਜ਼ਾਰ ਰੁਪਏ ਨਕਦ ਵੀ ਦੇਣੇ ਪਏ। ਰਣਜੀਤ ਸਿੰਘ ਦੀ ਕੈਦ ਤੋਂ ਆਜ਼ਾਦ ਹੋ ਕੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਸਹਿੰਦਾ ਹੋਇਆ ਸ਼ਾਹ ਸ਼ੁਜਾ ਆਖਰ ਅੰਗਰੇਜ਼ ਹਕੂਮਤ ਦੀ ਸ਼ਰਨ ਵਿੱਚ ਆ ਗਿਆ। ਅੰਗਰੇਜ਼ ਹਕੂਮਤ ਨੇ ਉਸ ਦੇ ਰਹਿਣ ਦਾ ਚੰਗਾ ਇੰਤਜ਼ਾਮ ਕਰ ਦਿੱਤਾ। ਉਹ ਅੰਗਰੇਜ਼ ਹਕੂਮਤ ਦੀ ਸ਼ਰਨ ਵਿੱਚ ਉਦੋਂ ਤੱਕ ਰਿਹਾ, ਜਿੰਨਾ ਚਿਰ ਕਾਬੁਲ ਦੇ ਹਾਲਾਤ ਉਸ ਦੇ ਹੱਕ ਵਿੱਚ ਨਹੀਂ ਹੋ ਗਏ। ਕਾਬੁਲ ਵਿੱਚ ਵਿਦਰੋਹ ਹੋਇਆ ਤਾਂ ਸ਼ਾਹ ਸ਼ੁਜਾ ਅੰਗਰੇਜ਼ ਹਕੂਮਤ ਦੀ ਮਦਦ ਨਾਲ ਫਿਰ ਤੋਂ ਕਾਬੁਲ ਦਾ ਬਾਦਸ਼ਾਹ ਬਣ ਗਿਆ। ਹੁਣ ਮਹਾਰਾਜਾ ਰਣਜੀਤ ਸਿੰਘ ਦੀਆਂ ਕੁਝ ਸੈਨਿਕ ਕਾਰਵਾਈਆਂ ਬਾਰੇ ਜ਼ਿਕਰ ਕਰਨਾ ਉਚਿਤ ਰਹੇਗਾ। ਅਜਿਹੀਆਂ ਕਾਰਵਾਈਆਂ ਅਧੀਨ ਉਸ ਦੀ ਕਸ਼ਮੀਰ ਮੁਹਿੰਮ ਵਰਣਨਯੋਗ ਹੈ। ਕਸ਼ਮੀਰ ਵਿਰੁੱਧ ਪਹਿਲੀ ਮੁਹਿੰਮ ਦੌਰਾਨ ਰਣਜੀਤ ਸਿੰਘ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਅਤੇ ਕੁਝ ਨੁਕਸਾਨ ਵੀ ਉਠਾਉਣਾ ਪਿਆ। ਉਸ ਨੂੰ ਪਿੱਛੇ ਹਟਣਾ ਪਿਆ। ਉਸ ਨੇ ਆਪਣੀ ਫੌਜ ਵਿਚਲੀਆਂ ਕਮਜ਼ੋਰੀਆਂ ਵੱਲ ਧਿਆਨ ਦਿੱਤਾ, ਫੌਜ ਦਾ ਉਤਸ਼ਾਹ ਵਧਾਇਆ ਅਤੇ ਅਗਲੇ ਸਾਲ ਉਸ ਦੀ ਫੌਜ ਇੱਕ ਨਵੀਂ ਸ਼ਕਤੀ ਨਾਲ ਮੈਦਾਨ ਵਿੱਚ ਸੀ। ਅਠਾਰਾਂ ਸੌ ਅਠਾਰਾਂ ਦੇ ਆਰੰਭ ਵਿੱਚ ਉਸ ਨੇ ਮੁਲਤਾਨ ਸੂਬੇ ਨੂੰ ਫਤਿਹ ਕਰ ਲਿਆ ਅਤੇ ਇਸ ਸਾਲ ਦੇ ਅੰਤ ਤੱਕ ਪਿਸ਼ਾਵਰ ਉੱਪਰ ਵੀ ਕਬਜ਼ਾ ਕਰ ਲਿਆ। ਅਠਾਰਾਂ ਸੌ ਉੱਨੀ ਦਾ ਆਰੰਭ ਹੁੰਦਿਆਂ ਹੀ ਉਸ ਨੇ ਕਸ਼ਮੀਰ ਵਿਰੁੱਧ ਦੂਜੀ ਮੁਹਿੰਮ ਦੀ ਤਿਆਰੀ ਸ਼ੁਰੂ ਕਰ ਦਿੱਤੀ। ਅਪ੍ਰੈਲ ਅਠਾਰਾਂ ਸੌ ਉੱਨੀ ਵਿੱਚ ਸਿੱਖ ਫੌਜ ਨੇ ਕਸ਼ਮੀਰ ਉੱਪਰ ਹਮਲਾ ਕਰ ਦਿੱਤਾ। ਇਸ ਵਾਰ ਬਹੁਤੀ ਲੰਮੀ ਲੜਾਈ ਨਹੀਂ ਲੜਨੀ ਪਈ ਅਤੇ ਬੜੀ ਆਸਾਨੀ ਨਾਲ ਪੰਜ ਜੁਲਾਈ ਅਠਾਰਾਂ ਸੌ ਉੱਨੀ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਕਸ਼ਮੀਰ ਉੱਤੇ ਕਬਜ਼ਾ ਹੋ ਗਿਆ।
ਰਣਜੀਤ ਸਿੰਘ ਦੀ ਫ਼ੌਜ ਦੀਆਂ ਸਰਗਰਮੀਆਂ, ਬੁਲੰਦ ਹੌਸਲੇ ਅਤੇ ਸ਼ਾਨਦਾਰ ਜਿੱਤਾਂ ਦਾ ਇਹ ਸਿਲਸਿਲਾ ਅਗਲੇ ਦਸ ਬਾਰਾਂ ਸਾਲ ਨਿਰੰਤਰ ਜਾਰੀ ਰਿਹਾ। ਸਾਡੀ ਅੰਗਰੇਜ਼ ਸਰਕਾਰ ਨਾਲ ਆਪਣੇ ਸੁਖਾਵੇਂ ਸੰਬੰਧ ਬਣਾਈ ਰੱਖਣ ਦੀ ਮਹਾਰਾਜੇ ਦੀ ਇੱਛਾ ਨੇ ਅੰਗਰੇਜ਼ ਗਵਰਨਰ ਜਨਰਲ ਅਤੇ ਅੰਗਰੇਜ਼ ਕਮਾਂਡਰਾਂ ਨਾਲ ਸਿੱਖ ਦਰਬਾਰ ਦੇ ਆਪਸੀ ਵਿਚਾਰ ਵਟਾਂਦਰੇ ਲਈ ਰਾਹ ਪੱਧਰਾ ਕਰ ਦਿੱਤਾ। ਸਿੱਟੇ ਵਜੋਂ ਵੀਹ ਅਕਤੂਬਰ ਅਠਾਰਾਂ ਸੌ ਇਕੱਤੀ ਨੂੰ ਮਹਾਰਾਜੇ ਅਤੇ governor general Lord Lord William Bentinck ਵਿਚਕਾਰ ਇੱਕ ਮੀਟਿੰਗ ਪੱਕੀ ਕੀਤੀ ਗਈ। ਸ਼ੁਰੂ ਵਿੱਚ ਸ਼ਿਸ਼ਟਾਚਾਰ ਪੱਖੋਂ ਕੁਝ ਮੁਸ਼ਕਲਾਂ ਦੀ ਸੰਭਾਵਨਾ ਨਜ਼ਰ ਆਈ, ਪਰ ਮਹਾਰਾਜੇ ਨੇ ਆਪਣੇ ਖੁਸ਼ਨੁਮਾ ਸੁਭਾਅ ਅਤੇ ਵਿਵਹਾਰਕ ਪੱਧਰ ਦੀ ਮੇਜ਼ਬਾਨੀ ਨਾਲ ਇਹਨਾਂ ਸੰਭਾਵਨਾਵਾਂ ਨੂੰ ਸਭ ਦੇ ਮਨਾਂ ਵਿੱਚੋਂ ਕੱਢ ਦਿੱਤਾ। ਇਹ ਮੀਟਿੰਗ ਰੂਪੁਰ (ਰੋਪੜ ਦਾ ਪੁਰਾਣਾ ਨਾਂ) ਦੇ ਸਥਾਨ 'ਤੇ ਹੋਈ। ਮੀਟਿੰਗ ਬੜੀ ਸ਼ਾਨ-ਓ-ਸ਼ੌਕਤ ਨਾਲ ਹੋਈ। ਗਵਰਨਰ ਜਨਰਲ ਦੇ ਗੌਰਵ ਦਾ ਅਤੇ ਪੰਜਾਬ ਦੇ ਮਹਾਰਾਜੇ ਦੇ ਮਰਤਬੇ ਦਾ ਪੂਰਾ ਧਿਆਨ ਰੱਖਿਆ ਗਿਆ। ਮੀਟਿੰਗ ਬੜੇ ਖੁਸ਼ਗਵਾਰ ਮਾਹੌਲ ਵਿੱਚ ਹੋਈ, ਭਾਵੇਂ ਕਿ ਇਸ ਮੀਟਿੰਗ ਦੇ ਕੋਈ ਖਾਸ ਸਿੱਟੇ ਨਹੀਂ ਨਿਕਲ ਸਕੇ। ਇਸ ਮੀਟਿੰਗ ਦੇ ਪ੍ਰਸੰਗ ਵਿੱਚ ਰਣਜੀਤ ਸਿੰਘ ਦੀ ਮਨਸ਼ਾ ਦਾ ਸੰਕੇਤ ਉਹਨਾਂ ਸਕੈਚਾਂ ਨੂੰ ਗਹੁ ਨਾਲ ਵੇਖਿਆਂ ਮਿਲ ਜਾਂਦਾ ਹੈ, ਜੋ ਇਹਨਾਂ ਦੋਵਾਂ ਸ਼ਖ਼ਸੀਅਤਾਂ ਦੀ ਮਿਲਣੀ ਬਾਰੇ ਬਣਾਏ ਗਏ ਸਨ। ਇਸ ਤੋਂ ਵੀ ਵੱਧ ਇੱਕ ਜਰਨਲ ਰਸਾਲਾ ਦੀ ਰਿਪੋਰਟ ਤੋਂ ਪਤਾ ਲੱਗ ਜਾਂਦਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਮਹਾਰਾਜਾ ਆਪਣਾ ਵਾਅਦਾ ਨਿਭਾਉਣ ਲਈ ਮੀਟਿੰਗ ਵਿੱਚ ਆ ਤਾਂ ਗਿਆ, ਪਰ ਉਸ ਦੀ ਸਿਹਤ ਠੀਕ ਨਹੀਂ ਸੀ। ਇਉਂ ਲੱਗਦਾ ਸੀ ਕਿ ਉਹ ਮਾਨਸਿਕ ਅਤੇ ਸਰੀਰਕ ਤੌਰ 'ਤੇ ਇਸ ਮੀਟਿੰਗ ਲਈ ਤਿਆਰ ਨਹੀਂ ਸੀ, ਸਿਰਫ਼ ਆਪਣਾ ਰਾਜਸੀ ਫ਼ਰਜ਼ ਨਿਭਾਉਣ ਲਈ ਹੀ ਆ ਗਿਆ ਸੀ। ਮਹਾਰਾਜੇ ਨੂੰ ਕੁਦਰਤ ਨੇ ਅਜਿਹਾ ਦਿਮਾਗ਼ ਬਖ਼ਸ਼ਿਆ ਸੀ ਕਿ ਉਹ ਮੁਸ਼ਕਲਾਂ ਵਿੱਚ ਦੀ ਵੀ ਰਾਹ ਬਣਾ ਲੈਂਦਾ ਸੀ ਅਤੇ ਉਸ ਦੀ ਹਰ ਮੈਦਾਨ ਫ਼ਤਿਹ ਹੁੰਦੀ ਸੀ। ਉਸ ਵਿੱਚ ਠਰ੍ਹੰਮਾ ਬਹੁਤ ਸੀ ਅਤੇ ਉਹ ਪੂਰੀ ਤਰ੍ਹਾਂ ਨਾਲ ਗਿਣ-ਮਿੱਥ ਕੇ ਕੋਈ ਕਦਮ ਉਠਾਉਂਦਾ ਸੀ। ਅਜਿਹੇ ਠਰ੍ਹੰਮੇ ਵਾਲੇ ਅਤੇ ਵਿਵੇਕਸ਼ੀਲ ਮਨੁੱਖ ਦਾ ਕੋਈ ਵੀ ਕਦਮ ਸਾਹਮਣੀ ਧਿਰ ਨੂੰ ਸਿਰਫ਼ ਡਰਾਉਣ ਅਤੇ ਦਹਿਸ਼ਤਜ਼ਦਾ ਕਰਨ ਦੇ ਉਦੇਸ਼ ਨਾਲ ਨਹੀਂ ਚੁੱਕਿਆ ਜਾਂਦਾ ਸੀ। ਉਹ ਆਪਣੇ ਉਦੇਸ਼ ਅਤੇ ਆਪਣੇ ਯਤਨ ਵਿਚਕਾਰ ਪੂਰਾ ਤਾਲਮੇਲ ਬਣਾ ਕੇ ਰੱਖਦਾ ਸੀ। ਉਸ ਨੂੰ ਕੁਦਰਤ ਵੱਲੋਂ ਹੀ ਹਾਲਾਤ ਦਾ ਸਹੀ ਵਿਸ਼ਲੇਸ਼ਣ ਕਰਨ ਦੀ ਸੂਝ ਮਿਲੀ ਹੋਈ ਸੀ। ਅਨਪੜ੍ਹ ਹੋਣ ਦੇ ਬਾਵਜੂਦ ਉਸ ਨੂੰ ਮਾਨਵੀ ਮਨੋਵਿਗਿਆਨ ਦੀ ਚੰਗੀ ਸਮਝ ਸੀ। ਉਹ ਬੰਦਿਆਂ ਦੇ ਚਿਹਰੇ ਅਤੇ ਮਨ ਪੜ੍ਹਨਾ ਜਾਣਦਾ ਸੀ ਅਤੇ ਚੰਗੇ ਬੰਦਿਆਂ ਦੀ ਕਦਰ ਕਰਨੀ ਵੀ ਜਾਣਦਾ ਸੀ। ਉਹ ਆਪਣੇ ਖਾਸ-ਖਾਸ ਸਰਦਾਰਾਂ ਨਾਲ ਨਜ਼ਦੀਕੀ ਸੰਬੰਧ ਬਣਾ ਕੇ ਰੱਖਦਾ ਸੀ ਅਤੇ ਉਸ ਦੇ ਸਰਦਾਰ ਉਸ ਦੀ ਅਤੇ ਉਸ ਦੇ ਦਰਬਾਰ ਦੀ ਰੱਖਿਆ ਅਤੇ ਤਰੱਕੀ ਲਈ ਕੁਝ ਵੀ ਕਰ ਗੁਜ਼ਰਨ ਲਈ ਤਿਆਰ ਰਹਿੰਦੇ ਸਨ। ਮਹਾਰਾਜੇ ਨੂੰ ਸਿੱਖ ਧਰਮ ਵਿੱਚ ਪੱਕਾ ਵਿਸ਼ਵਾਸ ਸੀ। ਉਹ ਹਰ ਰੋਜ਼ ਪਾਠ ਸੁਣਦਾ ਸੀ ਅਤੇ ਧਾਰਮਿਕ ਸਮਾਗਮਾਂ ਵਿੱਚ ਸ਼ਾਮਲ ਹੁੰਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ ਸਰਕਾਰ ਨਾਲ ਸੁਖਾਵੇਂ ਸੰਬੰਧ ਬਣਾਈ ਰੱਖੇ। ਉਹ ਅੰਗਰੇਜ਼ ਸਰਕਾਰ ਦੇ ਚੰਗੇ ਪੱਖਾਂ ਦੀ ਸਿਰਫ਼ ਤਾਰੀਫ਼ ਹੀ ਨਹੀਂ ਕਰਦਾ ਸੀ, ਸਗੋਂ ਇਹਨਾਂ ਚੰਗੇ ਪੱਖਾਂ ਨੂੰ ਆਪਣੇ ਦਰਬਾਰ ਵਿੱਚ ਅਤੇ ਆਪਣੇ ਫ਼ੌਜੀ ਪ੍ਰਬੰਧ ਵਿੱਚ ਸ਼ਾਮਲ ਵੀ ਕਰਦਾ ਸੀ।
ਜਦੋਂ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਸਾਡੀ ਅੰਗਰੇਜ਼ਾਂ ਦੀ ਸਰਕਾਰ ਨਾਲ ਤਾਲਮੇਲ ਬਣਿਆ, ਉਦੋਂ ਤੋਂ ਹੀ ਉਸਨੇ ਆਪਣੇ ਮਨ ਵਿੱਚੋਂ ਸਾਰੇ ਸ਼ੱਕ, ਸਾੜੇ, ਡਰ ਕੱਢ ਦਿੱਤੇ ਅਤੇ ਸਾਨੂੰ ਦਿਲੀ ਪ੍ਰੇਮ ਅਤੇ ਦੋਸਤਾਂ ਵਾਲੀ ਅਪਣੱਤ ਨਾਲ ਮਿਲਦਾ ਰਿਹਾ। ਇਸੇ ਦੋਸਤਾਨਾ ਵਿਸ਼ਵਾਸ ਅਧੀਨ ਹੀ ਮਹਾਰਾਜੇ ਨੇ ਆਪਣੇ ਵੱਡੇ ਪੁੱਤਰ ਅਤੇ ਰਾਜਗੱਦੀ ਦੇ ਵਾਰਸ ਖੜਕ ਸਿੰਘ ਨੂੰ ਵੀ ਅੰਗਰੇਜ਼ ਨਾਲ ਦੋਸਤਾਨਾ ਸੰਬੰਧ ਬਣਾਈ ਰੱਖਣ ਦੀ ਸਿੱਖਿਆ ਦਿੱਤੀ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਅੱਜ ਇਹ ਅਧਿਆਇ ਇੱਥੇ ਖਤਮ ਹੁੰਦਾ ਹੈ। ਕੱਲ੍ਹ ਨੂੰ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਨੂੰ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸਿੰਘ ਜਾਣ ਕੇ ਗੁਰੂ ਸਾਹਿਬ ਅੱਗੇ ਬੇਨਤੀ ਹੈ ਕਿ ਮਾਫ ਕਰਨਾ। ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।